ਔਰ ਝਾੜੀਆਂ ਦੇ ਵਿੱਚ ਪਿੰਡ ਵਸਾਇਆ ਹੈ। ਬਾਬਾ ਗੋਬਿੰਦ ਦਾਸ, ਬਾਬਾ ਰਾਮ ਮੁਨੀ ਜੀ ਦੀ ਅਪਾਰ ਕਿਰਪਾ ਹੈ। ਪਰ ਆ Dhadewara ਵਾਲਾ ਹੈ।
ਲੈ ਵੀ ਦਰਸ਼ਕ ਵੀਰੋ, ਇਹਦੇ ਬਾਰੇ ਕੀ
ਮੱਲ ਕਹਿੰਦੇ ਮੇਰੇ ਵੀਰ ਇੱਕੋ ਘਰ ਦੇ ਵਿੱਚ ਪੈਦਾ ਹੋਏ ਹੈ। ਸਰਦਾਰ ਦਰਸ਼ਨ ਸਿੰਘ ਫੌਜੀ ਨੂੰ ਮਾਣ ਹੈ ਆਪਣੇ ਪੁੱਤਰ ਦੀ ਖੇਡ ਦੇ ਉੱਪਰ। ਔਰ ਮੁੰਡੇ ਨੇ ਕਹਿੰਦੇ ਗੁਰੂਗੜ੍ਹ ਹਯਾਤਪੁਰ ਦੇ ਵਿੱਚੋਂ ਫੋਰਡ ਜਿੱਤ ਕੇ ਇੱਕ ਰਿਕਾਰਡ ਬਣਾਇਆ, ਪਰ ਪਹਿਲੇ ਓਵਰ ਦੀ ਸ਼ੁਰੂਆਤ।
ਲਓ ਸਾਹਮਣੇ, ਆਓ ਸੁਬਹਾਨ, ਇਹ ਕਹਿੰਦੇ ਸੂਰਜ ਦੀ ਪਹਿਲੀ ਕਿਰਨ ਵਰਗਾ ਕਹਿੰਦੇ ਖਿਡਾਰੀ ਹੈ ਮੇਰੇ ਮਿੱਤਰੋ। ਲਓ ਸਾਹਮਣੇ ਪਹਿਲੀ ਬਾਲ ਤੇ ਚਾਰ ਕਹਿੰਦੇ ਜੁੜ ਗਏ ਐ।
ਤੇ ਸ਼ੁਕਰ ਹੁੰਦਾ ਵੀ ਅੱਲਾਹ ਤਾਲਾ ਹੈ, ਤੇਰਾ ਸ਼ੁਕਰ ਹੈ, ਸੁਬਹਾਨ ਅੱਲਾਹ ਹੈ। ਆਓ ਸਾਹਮਣੇ ਵੀ ਐਡਾ ਵਧੀਆ ਖਿਡਾਰੀ ਔਰ ਵਾਕਈ ਸੁਬਹਾਨ ਅੱਲਾਹ ਹੈ। ਅੱਲਾਹ ਦੀ ਮਿਹਰ, Dhadewara ਵਾਲਿਆ ਹੁਣ ਨਾ ਛੱਡ ਦੇ। ਆ ਆ ਆ।
ਆਓ ਅਤੇ ਨਾਲ ਸਿਕੰਦਰ ਸੰਧੂ, ਇਹ ਵੀ ਮਾਮਾ ਜੀ ਦਾ ਲੜਕਾ, ਤੇ ਨਾਲ ਕਾਕਾ ਔਲਖ ਭੂਆ ਦਾ ਮੁੰਡਾ ਮੇਰੇ ਵੀਰ, ਇਹਨਾਂ ਵੱਲੋਂ ਐਲਈਡੀਆਂ ਤੇ ਨਾਲ ਹੀ ਜਗਸੀਰ ਮਾਲਟਾ, ਨਿੱਕਾ ਹੰਗਰੀਆਂ, ਰਮਨਦੀਪ ਮਾਲਟਾ, ਜਸਨ ਮਾਲਟਾ, ਕਹਿੰਦੇ ਮੇਰੇ ਵੀਰੋ।
ਵਧੀਆ ਖਿਡਾਰੀ ਦਾ ਖਿਤਾਬ ਕਿਹਦੇ ਹਿੱਸੇ ਆਉਣਾ ਹੈ? ਹੋਣੀਆਂ ਨੇ ਆਸਾਂ ਅੱਜ ਕਿਸ ਦੀਆਂ ਪੂਰੀਆਂ ਹੈ? ਕਿਹਦੇ ਪੱਟਾਂ ਦੇ ਉੱਤੇ ਮੋਰ ਯਾਰੋ ਪਹਿਲਾਂ ਪਾਊ, ਕਿਹਦੇ ਡੌਲਿਆਂ ਦੇ ਉੱਤੇ ਸ਼ੇਰ ਵੱਟੂ ਘੋਰੀਆਂ ਹੈ? ਖੈਰਿਆਂ ਦਾ ਜਿੰਦੂ ਆਖੇ ਹੁਣੇ ਗੁਰਸੇਵਕ ਕਹਿੰਦੇ ਲਾਈਵ 24 ਵਾਲਾ ਹੈ, ਕਰਦਾ ਤਸਵੀਰਾਂ ਕਹਿੰਦੇ ਖਿਡਾਰੀਆਂ ਦੀਆਂ ਹੈ। ਆਓ ਪੈਂਦੀ ਬਾਲ ਤੇ ਆਓ ਸਾਹਮਣੇ ਰਨ ਵੇਖਦਾ ਇੱਕ ਤੇ ਜੁੜ ਗਏ ਦੋ ਖੇਡ ਦੇ ਮੈਦਾਨ ਦੇ ਵਿੱਚ।
ਲੈ ਵੀ ਭਾਈ ਰੂਪੇ ਤੇ ਸ਼ਾਮਾਂ ਨੂੰ 5 ਵਜੇ ਨੂੰ ਟੈਨਸ਼ਨਾਂ ਸਾਰੀਆਂ ਲਾਹ ਦੇਣੀਆਂ ਨੇ ਵੀ ਭਾਈ ਰੂਪੇ ਵਾਲਿਆ, ਸਵਾਦ ਵੱਖਰਾ ਹੈ। ਉਧਰਲੇ ਪਾਸੇ ਅਨੂਪ, ਅਨੂਪ, ਏ ਆਊਟ ਹੈ ਜੀ ਪਲੇਅਰ। ਆਊਟ ਆ ਬਾਈ।
ਤਾੜੀਆਂ ਮਾਰ ਦਿਓ ਜ਼ੋਰਦਾਰ ਯਾਰ।
ਆਊਟ ਹੈ ਜੀ।
ਕਿਆ ਬਾਤ ਹੈ, ਵੀਰ ਬਣ ਕੇ ਬੇਨਤੀ ਹੈ।
ਵਿਪਨ ਯੂਪੀ ਗੱਡੀ ਸਿੱਟ ਲੈ।
ਲਓ ਸਾਹਮਣੇ ਪੈਂਦੀ ਬਾਲ, ਇਧਰਲੇ ਪਾਸੇ ਦਨੌਦੇ ਵਾਲਾ ਹੈ। ਓਏ ਵਾਹ ਏ ਮੁੰਡਿਆ ਹੈ, ਵਾਹ ਏ ਗਰੇ ਵਾਲਾ, ਕਮਾਲ ਕਰਤੀ, ਛੇ ਜੁੜ ਗਏ ਦਨੌਦੇ ਦੀ ਕਿਹੜੇ ਟੀਮ ਦੇ ਲਈ। ਅੱਜ ਸਿਰਾ ਹੋਣਾ ਹੈ, ਇਹਦੇ ਉੱਪਰ ਵੱਡੀ ਜਿਹੜੀ ਜ਼ਿੰਮੇਵਾਰੀ ਹੈ ਮੇਰੇ ਵੀਰੋ। ਸਾਹਮਣੇ ਪੈਂਦੀ ਬਾਲ ਮਾਨੀ ਕਹਿੰਦੇ, ਆਓ ਤਿਆਰ ਬਰ ਤਿਆਰ, ਪਰ ਦਨੌਦੇ ਵਾਲਾ ਹੈ, ਦਨੌਦੇ ਵਾਲਾ।
ਠਾ, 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 ਠਾ। ਵੱਡਾ ਕਹਿੰਦੇ ਧੰਨਵਾਦ। ਲਓ ਸਾਹਮਣੇ ਬਾਲ ਪਾਉਣ ਦੇ ਲਈ ਮੁੰਡਾ ਕਹਿੰਦੇ ਫੇਰ ਤਿਆਰ ਬਰ ਤਿਆਰ ਤੇ ਦਨੌਦੇ ਵਾਲਾ ਮੁੰਡਾ ਗਰੇਵਾਲ ਪਰਿਵਾਰ ਦਾ ਮਨੂ ਮੇਰੇ ਮਿੱਤਰੋ, ਉਧਰਲੇ ਪਾਸੇ। ਇੱਕ ਵਾਰੀ ਫੇਰ।
ਵਾਹ ਏ ਗੱਭਰੂ ਹੈ, ਵਾਹ ਏ ਗੱਭਰੂ ਹੈ। ਚਾਰ ਓਵਰ ਜਿਹੜੇ ਚਾਂਸ ਮਿਲਿਆ ਹੈ, ਪਰ ਹੁਣ ਯਾਦ ਰੱਖੀਂ ਲੈ ਵੀ ਸਤੌਜ ਵਾਲਿਆ ਹੈ, ਦੋ ਤੋਂ ਤਿੰਨ ਛੱਕੇ ਜਿਹੜੇ ਪੱਕੇ ਵੱਜਣੇ ਐ। ਆਦਲ ਦੀ ਬਾਲ ਪਹਿਲਾ, ਇਹ ਪਹਿਲਾ ਵੱਜ ਗਿਆ ਮੇਰੇ ਵੀਰੋ।
ਪਹਿਲਾ ਵੱਜ ਗਿਆ
ਪਹਿਲਾ ਵੱਜ ਗਿਆ। ਬਾਕੀ ਮੇਰੇ ਵੀਰੋ ਟੀਮਾਂ ਵੀ ਲਿਮਟਿਡ, ਪ੍ਰਾਈਜ਼ ਵੱਡੇ, ਪ੍ਰਬੰਧ ਵੱਡੇ। ਲੈ ਵੀ ਦੂਜਾ, ਦੂਜਾ, ਇਹ ਬੱਲੇ, ਬੱਲੇ, ਬੱਲੇ।
ਏ ਠਾ, ਏ ਠਾ। ਤੇ ਫੜਾ ਦਿਆ ਕਰੋ, ਜਿਹੜੀ ਨੇੜੇ ਹੁੰਦੀ ਉਹ ਗਰਾਊਂਡ ਸਿੱਟ ਦਿਆ ਕਰੋ। ਵੱਡਾ ਤਾਵਾ ਗਰਾਊਂਡ ਸਿੱਟ ਦਿਓ ਜੀ।
ਲਾਸਟ ਬਾਲ ਮੰਨੂ, ਆਓ ਭੱਜ ਗਿਆ ਮੇਰੇ ਵੀਰਿਓ।
ਏ ਆਓ ਬੱਲੇ।
ਲੈ ਵੀ ਅਨੂਪ, ਅਨੂਪ ਕਹਿੰਦਾ ਸੀ ਰਾਤ, ਕਹਿੰਦਾ ਜਦੋਂ ਪੰਜਾਬੀ ਪਹਿਲੇ ਓਵਰ ਦੀ ਸ਼ੁਰੂਆਤ ਮੰਨੂ ਕਹਿੰਦੇ Danoda(Danny) ਵਾਲਾ ਮੇਰੇ ਵੀਰੋ।
ਕਿਆ ਬਾਤ ਹੈ, ਹੜੌਲੀ ਸਾਹਿਬ ਵੀ ਪੁੱਜ ਗਏ ਨੇ ਐਨ।
ਏ ਬੱਲੇ ਬੱਲੇ, ਸੁਬਹਾਨ, ਸੁਬਹਾਨ, ਸੁਬਹਾਨ।
ਹਾਏ ਓਏ ਮੇਰੇ ਰੱਬਾ।
ਆ ਗਲਤੀ ਕਹਿੰਦੇ
ਬੜੀ ਭਾਰੀ ਹੋਣੀ ਹੈ ਲੱਕੀ ਪਰਮਾ।
ਵਿੱਚ ਹੀ ਰਹਿੰਦੇ ਐ ਔਰ ਪਿਆਰ ਬੜਾ ਕਹਿੰਦੇ। ਆਓ ਸਾਹਮਣੇ ਬਾਲ ਪੈਂਦੀ ਇਸ ਵੇਲੇ ਗਰੇਵਾਲ ਪਰਿਵਾਰ ਦਾ ਮੰਨੂ ਤੇ ਕਹਿੰਦੇ ਸੁਬਹਾਨ। ਬੱਲੇ, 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 ਬੱਲੇ। ਏ
ਠਾ, ਏ ਠਾ। ਤੇ ਵੀਰਿਓ।
ਆਓ ਸਾਹਮਣੇ, ਸਾਹਮਣੇ, ਸਾਹਮਣੇ ਐਨ ਦੜਬੇ ਬੇਦੀ ਜਾਣਗੀਆਂ ਸ਼ੂਕਦੀਆਂ, ਪੈਂਦੀ ਬਾਲ। ਏ ਬੱਲੇ, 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 ਇੱਕ ਵਾਰੀ ਫੇਰ, ਇੱਕ ਵਾਰੀ ਫੇਰ। ਬੱਲੇ ਬੱਲੇ ਹੋਣੀ ਹੈ। ਨਹੀਂ ਵੇਖਣਾ ਵੀ ਅੱਜ ਕੱਲ ਬਹੁਤ ਕੁਝ ਚੱਲ ਰਿਹਾ ਹੈ। ਜੇ ਤਕੜਾ ਹੋਣਾ ਹੈ ਤੇ ਨੀਵਾਂ ਰਹਿ ਕੇ ਚੱਲਣਾ ਪੈਣਾ ਮੁੰਡਿਆ ਹੈ। ਔਰ ਸਾਹਮਣੇ ਸੁਬਹਾਨ, ਸੁਬਹਾਨ, ਸੁਬਹਾਨ। ਇਹ ਚਾਰ ਜੁੜ ਗਏ ਜੀ, ਚਾਰ ਰਨ ਦੇ ਵਾਧੇ ਹੋ ਚੁੱਕੇ ਨੇ Dhadewara ਦੀ ਕਹਿੰਦੇ ਟੀਮ। ਜੇ ਨੁੱਜ ਆਇਆ ਹੁੰਦਾ ਤੇ ਗੱਲ ਵੀ ਕਹਿੰਦੇ ਜਿੱਤ ਹੈ ਤੇ ਵਿਜੇ ਦਾ ਮਤਲਬ ਵੀ ਕਹਿੰਦੇ ਜਿੱਤ ਹੈ ਮੇਰੇ ਵੀਰ। ਉੱਪਰ ਹੁਣ ਜਿੱਤ ਪ੍ਰਾਪਤ ਕਿਹਨੂੰ ਹੁੰਦੀ ਹੈ, ਇਹ ਸਮਾਂ ਫੈਸਲੇ ਕਰੇਗਾ ਅਜੇ। ਤੇ ਸੁਬਹਾਨ।
ਇਹਦਾ ਕੈਚ ਛੱਡਿਆ ਹੋਇਆ ਬਠਿੰਡੇ ਵਾਲਿਆ।
ਵਸਾਇਆ ਨਗਰ ਮੇਰੇ ਵੀਰੋ, ਔਰ ਝਾੜੀਆਂ ਦੇ ਵਿੱਚ ਪਿੰਡ ਵਸਾਇਆ ਹੈ। ਬਾਬਾ ਗੋਬਿੰਦ ਦਾਸ, ਬਾਬਾ ਰਾਮ ਮੁਨੀ ਜੀ ਦੀ ਅਪਾਰ ਕਿਰਪਾ ਹੈ। ਪਰ ਆ Dhadewara ਵਾਲਾ
ਉਹ ਲੈ ਵੀ ਦਰਸ਼ਕ ਵੀਰੋ, ਇਹਦੇ ਬਾਰੇ ਕੀ?
ਮੁੰਡੇ ਕਹਿੰਦੇ ਖਾਨ ਪਰਿਵਾਰਾਂ ਨੂੰ ਕਹਿੰਦੇ ਬਿਲੋਂਗ ਕਰਦੇ ਆ। ਮੈਂ ਗੱਲ ਕਰਦਾ ਵੀ ਖਾਨਾਂ ਦੇ ਤੇ ਖੂਨ 'ਚ ਕ੍ਰਿਕਟ ਹੈ ਮੇਰੇ ਵੀਰੋ, ਇਹਨਾਂ ਦੇ ਤੇ ਕਹਿੰਦੇ ਬਲੱਡ ਦੇ ਵਿੱਚ ਹੀ ਕ੍ਰਿਕਟ ਹੈ। ਆਓ ਸਾਹਮਣੇ ਚਾਰ ਜੁੜ ਗਏ ਖੇਡ ਦੇ ਮੈਦਾਨ ਦੇ ਵਿੱਚ। ਹੋਰ ਜਵਾਨੀ ਵਾਲਾ ਨੱਪਦਾ ਸਿਰੀ ਖੜੱਪੇ ਦੀ, ਜਿਵੇਂ ਚੁੱਲ੍ਹੇ ਉੱਤੇ ਪਿਆ ਪਾਣੀ, ਓਏ ਭਰ ਭਰ ਉਬਲਦਾ, ਰਾਜੇ ਖੇਲੇ ਵੇਖ ਨਜ਼ਾਰਾ। ਖੇਲਣ ਲੱਗਿਆ ਪਿਆ ਜੀ ਹੋਰ ਮੈਚ ਕੁਆਟਰ, ਓਏ ਟੱਕਰ ਸਿਰੇ ਦੀ। ਏ ਆਓ ਬੱਲੇ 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 ਬੱਲੇ, ਨਵੇੜੇ ਕਰਦਾ ਹੈ, ਨਵੇੜੇ ਕਰਦੇ ਵੀ ਜਿੰਦਰ ਕਹਿੰਦਾ ਹੁੰਦਾ ਨਾ, ਤਾੜ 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 ਹੋਈ ਹੈ।
ਆਓ ਹੋਈ ਪਈ
ਮੇਲਾ ਕਹਿੰਦੇ ਘਨੌਰੀ ਦਾ ਹੈ, ਪੈਂਦੀ ਬਾਲ, ਲੱਗਿਆ ਜ਼ੋਰ।
ਹਟ ਜੋ ਪਾਸੇ ਮੇਰੇ ਵੀਰਿਓ, ਆਹ ਬਾਲਾਂ ਤੇ ਕਹਿੰਦੇ ਸਾਰਾ ਮੈਚ ਜਿਹੜਾ ਕਹਿੰਦੇ ਖੜਾ, ਆਹ ਓਵਰ ਮੈਨੂੰ ਲੱਗਦਾ ਵੀ ਟਰਨਿੰਗ ਹੋਵੇਗਾ। ਲਓ ਸਾਹਮਣੇ 10 ਬਾਲਾਂ 21, ਛੱਕੇ 4, ਧਲੇਰਾਂ ਵਾਲਾ ਕੈਚ ਫੜ ਲਓ ਜੇ ਮੈਚ ਬਣ ਜੂ। ਆਓ ਸਾਹਮਣੇ, ਆਓ ਲੱਗ ਜਾਣਾ ਹੈ।
ਆਓ ਘਨੌਰੀ ਕਲਾਂ ਦਾ ਮੇਲਾ।
ਆਓ ਜਿੱਤ ਕੌਣ ਲੈ ਗਿਆ ਹੈ? ਉਧਰਲੇ ਪਾਸੇ ਛੱਕਾ ਫੇਰ ਵੱਜ ਗਿਆ।
ਓ ਵਾਹ ਓਏ ਮੁੰਡਿਆ, ਵਾਹ ਓਏ ਮੁੰਡਿਆ।
15।
ਲੈ ਵੀ ਸੋਨੂੰ, ਜਾਂ ਤੇ ਪਹਿਲੀ ਤੇ ਛੱਕਾ ਵੱਜਣਾ ਹੈ, ਤੇ ਨਹੀਂ ਚਾਂਸ ਆਉਣਾ ਨੇ ਜੇ ਸਾਂਭ ਲਿਆ, ਉਹ ਖੇਡੂਗੀ ਸੈਮੀ ਕਹਿੰਦੇ ਘਨੌਰੀ ਦੇ ਕੱਪ ਦਾ। ਪਹਿਲੀ ਤੇ ਕਹਿੰਦੇ ਮੇਰੇ ਵੀਰੋ ਗੱਲ ਬਣ ਜਾਣੀ ਹੈ। ਏ ਆ ਗਿਆ।
ਆ ਗਿਆ ਚਾਂਸ। ਆ ਗਿਆ ਚਾਂਸ। ਭਾਈ ਰੂਪੇ ਵਾਲੇ ਦੀ ਗੱਲ ਸਹੀ ਹੋ ਗਈ ਮੇਰੇ ਵੀਰੋ।
ਆਓ, ਮੈਂ ਦੱਸਿਆ ਹੈ।
ਆਹ ਦਨੌਦੇ ਵਾਲੇ ਪਾਸੇ ਹੋ ਕੇ ਖੜ ਗਏ ਸੀ।
ਅਰਜਨ।
ਅਰਜਨ, ਅਰਜਨ।
ਇਹ 15।
5 ਬਾਲਾਂ। 15। ਏ ਛੱਕਾ ਫੇਰ ਵੱਜ ਗਿਆ।
ਓਏ 9 ਰਹਿ ਗਏ।
ਬਾਲਾਂ 4।
9 ਰਹਿ ਗਏ। ਤੇ ਪਹਿਲੀ ਡਿਮਾਂਡ ਜਿੰਦਰਾ ਆ ਕਵੈਲਸ ਤੇ ਟਵੈਰਾ ਹੁੰਦੀ ਸੀ ਮੇਰੇ ਵੀਰੋ।
ਇਸ ਤੋਂ ਪਹਿਲਾਂ 7-8 ਤੇ ਸੋਮੋ ਦੀ ਬਾਹਲੀ ਚੜ੍ਹਾਈ ਰਹੀ ਹੈ ਮੇਰੇ ਵੀਰੋ।
ਆਓ ਸਾਹਮਣੇ ਅੱਜ ਕੱਲ ਸੋਨੂ ਦੀ ਬੜੀ ਚੜ੍ਹਾਈ ਹੈ।
ਉਧਰ।
ਕਿਆ ਬਾਤ ਹੈ।
ਤਿੰਨਾਂ ਦੇ ਵਿੱਚ ਰਹਿ
ਜੋ ਭਰਾਵੋ ਐਤਵਾਰ ਹੈ, ਉਧਰੋਂ ਤੇ ਬਾਹਰ ਹੋ ਗਏ, ਇਧਰੋਂ ਵੀ ਬਾਹਰ ਹੋ ਜਾਈਏ। ਆਓ ਸਾਹਮਣੇ ਤਿੰਨਾਂ ਚ 9।
9, 9, 9, 9। ਛੱਕਾ ਫੇਰ ਵੱਜ ਗਿਆ।
ਮੈਂ ਦੱਸਿਆ।
ਭਾਈ ਰੂਪੇ ਵਾਲਾ ਕੀ ਖਾ ਕੇ ਆਇਆ, ਸਾਰਾ ਕੁਝ ਹੀ ਸੱਚ ਚੱਲੀ ਜਾਂਦਾ।
ਆ ਬਾਲ ਤੇ ਲੈ ਵੀ ਬੱਬੂ ਹੋ ਜਾ ਤਕੜਾ, ਫੇਰ ਬਰੋਬਰ ਹੋਣਾ ਮੈਚ। Dhadewara ਤੇ ਕਹਿੰਦੇ Danoda, ਆ ਬਾਲ ਤੇ ਬਰਾਬਰ ਫੇਰ। ਹੇ, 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 ਹੇ।
ਆਓ ਵਾਹ ਓਏ ਭਾਈ ਰੂਪੇ ਵਾਲਾ, ਜਿਉਂਦਾ ਰਹਿ।
ਬਰਾਬਰ, ਬਰਾਬਰ।
ਮੈਚ ਟਾਈ।
ਮੈਚ ਬਰਾਬਰ ਹੋ ਗਿਆ ਹੈ। ਨਜ਼ਾਰਾ ਵੱਖਰਾ ਹੈ।
1 ਚ 1 ਮੇਰੇ ਵੀਰਿਓ।
1 ਚ 1, 1 1 ਚ 1।
1 ਚ 1।
ਮੈਨੂੰ ਲੱਗਦਾ ਵੀ ਸੁਪਰ ਓਵਰ, ਪ੍ਰੈਸ਼ਰ ਬਰੋਬਰ ਦਾ ਹੈ। ਬੱਲੇਬਾਜ਼ ਵੀ ਸੋਚਦਾ ਵੀ ਉਵੇਂ ਕਰਾਂ ਜਾਂ ਉਵੇਂ ਕਰਾਂ।
ਆਓ ਬੱਲੇ, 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 ਬੱਲੇ।
Super over.
Match ਸਮਾਪਤ।
ਜਿੱਤ ਗਈ ਢੱਡੇ ਵਾਲੇ ਦੀ ਟੀਮ।
ਓ ਬਾਈ 1 ਰਨ ਨਾਲ ਜਿੱਤ ਹਾਰ ਹੋਈ ਆ, ਤਾੜੀਆਂ ਮਾਰ ਦਿਓ ਜ਼ੋਰਦਾਰ।
ਲੈ ਵੀ।